ਉਹ ਵੀਡੀਓ ਵੇਖੀ ਹੈ ਕਿ ਉਹ ਵਿਅਕਤੀ ਬੈਠਾ ਤੇ ਉਹ ਸ਼ਰਮਾਉਂਦੇ ਬਿਨਾ ਮੂੰਹ ਟੱਕੇ ਤੇ ਸਿਰ 'ਚ ਗੋਲੀ ਮਾਰਦੇ ਆ ਤੇ ਮਾਰ ਕੇ ਉਹਨੂੰ ਸੁੱਟ ਜਾਂਦੇ ਆ ਪਿਆ ਦੇ ਵਿੱਚ ਦੂਜੀ ਘਟਨਾ ਜਿੱਥੇ ਲੋਕਾਂ ਨੇ ਮੇਜ਼ਾਂ ਦੇ ਥੱਲੇ ਲੁਕ ਲੋਕ ਕੇ ਆਪਦੀ ਜਾਨ ਬਚਾਈ ਪੁਲਿਸ ਨਾਮ ਦੀ ਕੋਈ ਚੀਜ਼ ਪੰਜਾਬ 'ਚ ਹੈ ਨਹੀਂ ਆ ਲਾਅ ਐਂਡ ਆਰਡਰ ਖਤਮ ਹੋ ਚੁੱਕਿਆ ਹੈ ਲੋਕਾਂ ਨੂੰ ਜਾਨ ਮਾਨ ਦੀ ਹਫਾਜ਼ਤ ਆਪ ਕਰਨੀ ਪੈਣੀ ਆਪਣੀ ਆਮ ਆਦਮੀ ਪਾਰਟੀ ਨੇ ਔਰ ਇਨਾਂ ਨੇ ਪੰਜਾਬ ਮੱਕਾਤਾ ਹੈ ਸਰਕਾਰ ਨੇ ਔਰ ਮੁੱਖ ਮੰਤਰੀ ਸਾਹਿਬ ਨੂੰ ਇਸ ਗੱਲ ਤੇ ਕੋਈ ਇਹਰੇ ਵੱਲ ਧਿਆਨ ਨਹੀਂ ਹੈ ਕੋਈ ਕਦੇ ਬਿਆਨ ਨਹੀਂ ਦਿੰਦਾ ਇਹ ਕ੍ਰਾਈਮ ਦੀਆਂ ਮੀਟਿੰਗਾਂ ਕਰਕੇ ਡੀਜੀਪੀ ਸਾਹਿਬ ਕਹਿੰਦੇ ਵੀ ਦੇਖੋ ਜੀ ਕ੍ਰਾਈਮ ਘਟ ਗਿਆ ਕ੍ਰਾਈਮ ਆਪੇ ਘਟ ਗਿਆ ਤੁਸੀਂ ਪਰਚਾ ਹੀ ਨਹੀਂ ਦਰਜ ਕਰਦੇ ਦੇਖੋ ਲਾਅ ਐਂਡ ਆਰਡਰ ਨਾਮ ਦੀ ਚੀਜ਼ ਨਹੀਂ ਰਹੀ ਇਹ ਕੋਈ ਪਹਿਲੀ ਵਾਰੀ ਇਹ ਹਾਦਸਾ ਨਹੀਂ ਹੋਇਆ ਇਹ ਅੱਜ ਵਿਆਹ ਦੇ ਵਿੱਚ ਦੂਜੀ ਘਟਨਾ ਹੈ ਜਿੱਥੇ ਲੋਕਾਂ ਨੇ ਮੇਜ਼ਾਂ ਦੇ ਥੱਲੇ ਲੁਕ ਲੁਕ ਕੇ ਆਪਦੀ ਜਾਨ ਬਚਾਈ ਸੋ ਸਰਪੰਚ ਸਾਹਿਬ ਮੈਂ ਉਹ ਵੀਡੀਓ ਵੇਖੀ ਹੈ ਕਿ ਉਹ ਵਿਅਕਤੀ ਬੈਠਾ ਤੇ ਉਹ ਸ਼ਰਮਾਉਂਦੇ ਬਿਨਾ ਮੂੰਹ ਟੱਕੇ ਤੇ ਸਿਰ 'ਚ ਗੋਲੀ ਮਾਰਦੇ ਤੇ ਮਾਰ ਕੇ ਉਹਨੂੰ ਸੁੱਟ ਜਾਂਦੇ ਪੋਰਪਲਿਸ ਦਾ ਕੀ ਕੰਮ ਹੋਏਗਾ ਮੈਂ ਦੱਸਦਾ ਹਾਂ ਪੁਲਿਸ ਨੇ ਕੀ ਕਰਨਾ ਹੈ ਪੰਜਾਬ ਦੀ ਪੁਲਿਸ ਹੁਣ ਉਹਨਾਂ ਦੇ ਪਿੱਛੇ ਲੱਗੇਗੀ ਕਿ ਪੋਸਟਮਾਰਟਮ ਕਰਾ ਲਓ ਤੇ ਜਲਦੀ ਅੰਤਿਮ ਸੰਸਕਾਰ ਸਰਪੰਚ ਦਾ ਕਰਾ ਲਓ ਪੁਲਿਸ ਸਾਰੀ ਹੁਣ ਇਸ ਗੱਲ ਤੇ ਪੰਬਾ ਪਾਰ ਹੋਏਗੀ ਇਹ ਪਹਿਲੀ ਘਟਨਾ ਨਹੀਂ ਮੈਂ ਤੁਹਾਨੂੰ ਦੱਸਿਆ ਤਰਨਤਾਰਨ ਦੇ ਵਿੱਚ ਸਾਡਾ ਬਲਾਕ ਦਾ ਪ੍ਰਧਾਨ ਮਾਰਤਾ ਮੈਂ ਰਾਤ ਨੂੰ ਉੱਥੇ ਧਰਨਾ ਲਾ ਕੇ ਬੈਠਾ ਰਿਆ ਅੱਜ ਤੱਕ ਉਹ ਗੁਨੇਗਾਰ ਨਹੀਂ ਫੜੇਗੇ ਉਨ ਕੀ ਹੋਇਆ ਹੈ ਲਾਇਸੈਂਸ ਨਹੀਂ ਬਣਾਇਆ ਉਸ ਪਰਿਵਾਰ ਦੇ ਜਿਹੜੇ ਇਹਨਾਂ ਨੇ ਕਹੇ ਸੀ ਹੁਣ ਉਹ ਧਮਕੀ ਦਿੰਦੇ ਆ ਵੀ ਚਾਚੇ ਨੂੰ ਕਢਾ ਦੇ ਜੇ ਚਾਚੇ ਨੂੰ ਨਾ ਕੰਡਿਆ ਤਾਂ ਤੈਨੂੰ ਮਾਰ ਦਿਆਂਗੇ ਉਹ ਚਾਚੇ ਨੂੰ ਕਢਾਉਣ ਲੱਗ ਪਏ ਜਿਨ੍ਹਾਂ ਨੇ ਮਰਵਾਇਆ ਓਰੇ ਬਾਪ ਨੂੰ ਸਾਡੇ ਬਲਾਕ ਦੇ ਪ੍ਰਧਾਨ ਨੂੰ ਪੱਟੀ ਵਾਲੇ ਨੂੰ ਹੁਣ ਇਹ ਘਟਨਾ ਸੋ ਕਹਿਣ ਦਾ ਮਤਲਬ ਲੁਧਿਆਣੇ ਜਿਹੜਾ ਘਟਨਾ ਕਰਮ ਹੋਇਆ ਸੀਗਾ ਮੈਂ ਕਮਿਸ਼ਨਰ ਸਾਹਿਬ ਨੇ ਬੰਦੇ ਫੜਨੇ ਸੀ ਇੱਕ ਬੰਦਾ ਨਹੀਂ ਫੜਿਆ ਗਿਆ ਦੋ ਨੇ ਹੱਥਿਆਂ ਦੀਆਂ ਜਾਨਾਂ ਚਲੀਆਂ ਗਈਆਂ ਗੈਂਗਵਾਰ ਹੋ ਗਈ ਦਿਨ ਦਿਹਾੜੇ ਪੁਲਿਸ ਨਾਮ ਦੀ ਕੋਈ ਚੀਜ਼ ਪੰਜਾਬ 'ਚ ਹੈ ਨਹੀਂ ਆ ਲਾਅ ਐਂਡ ਆਰਡਰ ਖਤਮ ਹੋ ਚੁੱਕਿਆ ਹੈ ਲੋਕਾਂ ਨੂੰ ਜਾਨ ਮਾਨ ਦੀ ਹਫਾਜ਼ਤ ਆਪ ਕਰਨੀ ਪੈਣੀ ਆਪਣੀ ਮੈਂ ਸੋਚ ਰਿਹਾ ਸੀ ਵਿਆਹ 'ਚ ਬੈਠੇ ਆ ਯਾਰ ਸਾਡੇ ਮਗਰ ਕਈ ਅਰਿਸ ਕਹਿੰਦੇ ਆ ਵੀ ਸਿਕਿਉਰਿਟੀ ਵਾਲਿਆਂ ਨੂੰ ਖਾਣਾ ਖਾਂਣ ਜਾਂਦੇ ਰੋ ਜਮਾਂ ਹੱਦ ਹੋ ਗਈ ਫਿਰ ਤੁਸੀਂ ਦੇਖ ਲਓ ਕਬੱਡੀ ਪਲੇਅਰ ਦਾ ਦਿਨ ਦਿਹਾੜੇ ਡੀਐਸਪੀ ਐਸਪੀਾਂ ਦੀ ਨਿਗਰਾਨ ਦੇ ਵਿੱਚ ਮੋਹੱਲੀ ਦੇ ਵਿੱਚ ਕਤਲ ਹੋ ਗਿਆ ਸੋ ਲਾਅ ਐਂਡ ਆਰਡਰ ਖਤਮ ਹੋ ਚੁੱਕਿਆ ਪੰਜਾਬ ਬਿਲਕੁਲ ਰੱਬ ਸਹਾਰੇ ਹੈ ਸੱਚੇ ਪਾਸ਼ਾ ਹੀ ਕਿਰਪਾ ਕਰੇ ਨਹੀਂ ਤਾਂ ਆਮ ਆਦਮੀ ਪਾਰਟੀ ਨੇ ਔਰ ਇਨਾਂ ਨੇ ਪੰਜਾਬ ਮੱਕਾਤਾ ਹੈ ਸਰਕਾਰ ਨੇ ਔਰ ਮੁੱਖ ਮੰਤਰੀ ਸਾਹਿਬ ਨੂੰ ਇਸ ਗੱਲ ਤੇ ਕੋਈ ਇਹੇ ਵੱਲ ਧਿਆਨ ਨਹੀਂ ਹੈ ਕੋਈ ਕਦੇ ਬਿਆਨ ਨਹੀਂ ਦਿੱਤਾ ਇਹ ਕ੍ਰਾਈਮ ਦੀਆਂ ਮੀਟਿੰਗਾਂ ਕਰਕੇ ਡੀਜੀਪੀ ਸਾਹਿਬ ਕਹਿੰਦੇ ਵੀ ਦੇਖੋ ਜੀ ਕ੍ਰਾਈਮ ਘਟ ਗਿਆ ਕ੍ਰਾਈਮ ਆਪੇ ਘਟ ਗਿਆ ਤੁਸੀਂ ਪਰਚੇ ਹੀ ਨਹੀਂ ਦਰਜ ਕਰਦੇ ਲੋਕ ਡਰਦੇ ਤੁਹਾਨੂੰ ਦੱਸਦੇ ਹੀ ਨਹੀਂ ਵੀ ਸਾਡੇ ਤੋਂ ਕਿੰਨੇ ਲੋਕ ਫਰੋਕੀਆਂ ਲੈ ਗਏ ਤੁਸੀਂ ਟਾਇਰ ਬੰਬ ਫਟੇ ਨੂੰ ਰਾਕਟ ਲਾਂਚਰ ਜਿਹੜਾ ਹੈਂਡ ਗ੍ਰੇਨੇਡ ਨੂੰ ਤਾਂ ਕਹਿ ਦਿੰਦੇ ਹੋ ਟਾਇਰ ਫਟ ਗਿਆ ਗੁਰਦਾਸਪੁਰ ਦੇ ਵਿੱਚ ਪਾੜਾ ਸਾਹਨੇ ਉਹ ਵੀਡੀਓ ਰਿਲੀਜ਼ ਕੀਤੀ ਸੀ ਸੋ ਬਹੁਤ ਮਾੜੇ ਹਾਲਾਤ ਨੇ ਪੰਜਾਬ ਦੇ ਹੁਣ ਪੰਜਾਬ ਸੁਰੱਖਿਤ ਅਥਾ ਦੇ ਵਿੱਚ ਜੇ ਜਾਏਗਾ ਆਉਣ ਵਾਲੇ ਸਮੇਂ ਦੇ ਵਿੱਚ ਤਾਂ ਦੀ ਪੰਜਾਬ ਬਚ ਸਕਦਾ ਨਹੀਂ ਤਾਂ ਪੰਜਾਬ ਦੇ ਹਾਲਾਤ ਕੱਭੀ ਸੋਸ਼ਲ ਮੀਡੀਆ ਤੇ ਉਹਨਾਂ ਨੇ ਕਿਹਾ ਵਾਇਰਲ ਵੀ ਕੀਤਾ ਕਿ ਧਮਕੀ ਦਿੱਤੀ ਗਈ ਅਸੀਂ ਮਾਰਿਆ ਉਹਨਾਂ ਨੇ ਉਹ ਭਾਈ ਉਹ ਤਾਂ ਮਾਰ ਕੇ ਦਾ ਟ੍ਰੈਂਡ ਹੋ ਗਿਆ ਵੀ ਆਹ ਪੱਤਰਕਾਰ ਮਾਰਿਆ ਸਰਪੰਚ ਮਾਰਿਆ ਐਮਐਲਏ ਮਾਰਿਆ ਮੰਤਰੀ ਮਾਰਿਆ ਤੇ ਤਾਂ ਜੋ ਸਾਨੂੰ ਪੈਸਾ ਵੱਧ ਮਿਲੇਗਾ ਸਾਡੀ ਚੜ੍ਹਾਈ ਜ਼ਿਆਦਾ ਹੋਏਗੀ ਇਹ ਟ੍ਰੈਂਡ ਹੋ ਗਿਆ ਮਾਰ ਕੇ ਬੰਦਾ ਦੱਸਣਾ ਜੇ ਕਿਸੇ ਨੇ ਨਹੀਂ ਵੀ ਮਾਰਿਆ ਉਹ ਵੀ ਕਹਿੰਦਾ ਮੈਂ ਜ਼ਿੰਮੇਵਾਰੀ ਲਈ ਨਹੀਂ ਤਾਂ ਪਹਿਲਾਂ ਇਹ ਹੁੰਦਾ ਸੀ ਵੀ ਜੇ ਕਿਸੇ ਨੂੰ ਬੰਦਾ ਮਰ ਜਾਂਦਾ ਸੀ ਉਹ ਲੁਕ ਜਾਂਦਾ ਸੀ ਉਹ ਲੱਭਿਆ ਨਹੀਂ ਥਿਆ ਹੁੰਦਾ ਸੀ ਕਿਉਂਕਿ ਉਹਨੂੰ ਡਰ ਲੱਗਦਾ ਸੀ ਜੇਲ੍ਹ ਜਾਣ ਤੋਂ ਹੁਣ ਇਹ ਮਾਰ ਕੇ ਦੱਸਦੇ ਵੀ ਅਸੀਂ ਮਾਰਤਾ ਬਈ ਜਾਓ ਜਿਹੜਾ ਕੁਝ ਕਰਨਾ ਕਰੋ